ਦੀਦੀ, ਆ ਵੀ ਕਿੰਨਾ ਸੋਹਣਾ ਹੈ।
ਆ ਸਿਆਲ ਦੇ।
ਡਬਲ ਐਕਸਲ ਹੋ ਗਿਆ।
ਆ ਸਿਆਲ ਦੇ।
ਆ ਉਹਨਾਂ ਤਾਂ ਖੁੱਲਾ ਡੁੱਲਾ, ਮੇਰੇ ਤਾਂ ਮੇਰੇ ਖਾਸੇ ਖੁੱਲਾ ਡੁੱਲਾ ਬਣ ਜਾਣਾ ਇਹਨੇ। ਇਹ ਹੈ ਵੀ ਕਿੰਨਾ ਘੱਟ, ਸਿਰਫ 475।
ਹੁਣ ਬਾਈ ਹੋ ਗਿਆ ਜੀ ਰੈਡੀ, ਯੂਪੀ ਨੂੰ ਜਾਣਾ। ਭਾਬੀ ਨੇ, ਬਾਈ ਨੇ, ਨੂਰ ਨੇ ਤੇ ਮਨਕੀਰਤ ਨੇ। ਨੂਰ ਤਾਂ ਸਾਡੀ ਪਹਿਲਾਂ ਵੀ ਨਾ, ਮਨਕੀਰਤ ਜਾਇਆ ਆ, ਨੂਰ ਨਹੀਂ ਤੀ ਗਈ। ਤੇ ਐਤਕੀ ਹੁਣ ਸਾਰੀ ਫੈਮਿਲੀ ਚੱਲੀ ਆ ਜੀ ਇਹ ਰਲ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਤਿਆਰੀ ਭਾਈ ਸਾਡੀ ਹੋ ਗਈ। ਇੱਕ ਸਪੈਸ਼ਲ ਸਰਪ੍ਰਾਈਜ਼ ਕਹਿ ਲਓ, ਰਿਸ਼ਤੇਦਾਰਾਂ ਨੂੰ ਤਾਂ ਦੇਣਾ ਹੀ ਆ ਤੇ ਤੁਹਾਨੂੰ ਵੀ। ਤੇ ਗੱਲ ਹੈਗੀ ਆ ਜੀ ਇਦਾਂ, ਬਾਈ ਨੂੰ ਕਹੀ ਜਾਂਦੇ ਵੀ ਬਾਈ ਕਿਤੇ ਜਾਂਦਾ ਨਹੀਂ, ਜਾਂਦਾ ਨਹੀਂ। ਬਾਈ ਨੂੰ ਬਹੁਤ ਔਖਾ ਮਨਾਇਆ ਸੀ। ਮੈਂ ਕਿਹਾ ਵੀ ਬਾਈ ਯਾਰ ਵਿਆਹ ਦੇਖਿਆ ਜਾ ਕੇ, ਹਨਾ। ਤੇ ਵਿਆਹ ਹੈ ਜੀ ਯੂਪੀ, ਭਾਬੀ ਜੀ ਦੇ ਮਾਮਾ ਜੀ, ਮਾਮਾ ਜੀ ਦਾ, ਮਾਮੀ ਜੀ ਦਾ, ਮਾਸੀ ਜੀ ਦੇ ਦਿਓਰ ਦਾ ਵਿਆਹ ਹੈ। ਤੇ ਉੱਥੇ ਨੂੰ ਜਾਣਾ ਜੀ ਹੁਣ ਯੂਪੀ ਨੂੰ। ਬਾਈ ਨੂੰ ਵੀ ਕਿਹਾ, ਮੈਂ ਕਿਹਾ ਯਾਰ ਤੂੰ ਜਾ ਕੇ ਆ। ਬਾਈ ਤਾਂ ਕਹਿੰਦਾ ਚਲੋ ਐਂ ਕਰੋ ਵੀ ਤੁਸੀਂ ਚੱਲ ਜਾਓ, ਵੀ ਫਿਰ ਜੈਸਮੀਨ ਤੂੰ ਤੇ ਭਾਬੀ। ਪਹਿਲਾਂ ਸਾਡਾ ਟ੍ਰਿਪ ਐਦਾਂ ਬਣਦਾ ਤਾਂ, ਫਿਰ ਅਸੀਂ ਕਿਹਾ ਵੀ ਨਹੀਂ ਬਾਈ ਯਾਰ ਵੀ ਤੇਰਾ ਫਰਜ਼ ਬਣਦਾ ਜਾਣਾ ਤੇ ਵੀ ਤੂੰ ਜਾ ਕੇ ਆ, ਹਨਾ। ਤੇ ਬਹੁਤ ਔਖਾ ਗੱਲ ਆਏ ਆ ਵੀ ਕੁਛ ਤਾਂ ਚਲੋ ਕੰਮਕਾਰ ਬੰਦੇ ਨੂੰ, ਹਨਾ, ਕੰਮਕਾਰ ਰਹਿੰਦਾ, ਕੰਮਕਾਰ ਬਾਈ ਖੇਤਾਂ ਦਾ ਤੁਹਾਨੂੰ ਪਤਾ ਹੀ ਆ, ਹੁਣ ਕਣਕਾਂ ਨੂੰ ਪਾਣੀ ਪੂਣੀ ਲਾਉਣ, ਵੈਸੇ ਤਕਰੀਬਨ ਪਾਣੀ ਲੱਗੇ ਗਿਆ, ਥੋੜਾ ਬਹੁਤਾ ਰਹਿ ਗਿਆ। ਤੇ ਥੋੜਾ ਜਿਹਾ ਜਾਣ ਚ ਨਾ ਬਾਈ ਘੋਲ ਕਰ ਜਾਂਦਾ। ਐਡੀ ਦੂਰ ਤਾਂ ਛੱਡੋ, ਇਹ ਤਾਂ ਲੋਕਲ ਵੀ ਨਹੀਂ ਕਿਤੇ ਰਿਸ਼ਤੇਦਾਰੀਆਂ 'ਚ ਜਾ ਕੇ ਰਾਜੀ ਹੈਗਾ, ਭੈਣ ਰਾਈ ਕੋਲ ਵੀ ਕਿਤੇ ਹੀ ਗੇੜਾ ਮਾਰਦਾ।
ਮਾਲਾ ਵਾਲੇ ਵਿਆਹ 'ਚ ਦੇਖ ਲਓ।
ਮਾਲਾ ਵਾਲੇ ਵਿਆਹ 'ਚ ਵੀ ਨਹੀਂ ਗਿਆ, ਡੈਡੀ ਨਾਲ ਨੇ ਵੀ ਫੋਨ ਕਰ ਲਏ, ਜੈਸਮੀਨ ਨੇ ਵੀ ਫੋਨ ਕਰ ਲਏ ਹੈਂ ਐਟ ਏ ਟਾਈਮ। ਜੈਸਮੀਨ ਕਹਿੰਦੀ ਭਾਜੀ ਫਿਰ ਮੈਂ ਰੁੱਸ ਜਾਣਾ, ਕਹਿੰਦੀ ਵੀ ਜਿੱਕਣਾ ਮਰਜ਼ੀ ਕਰੋ ਆਓ। ਉਹ ਪਤੰਦਰ ਫੇਰ ਵੀ ਉਹ ਪਰ ਕਰੇ ਕਰੇ ਕਿਆ, ਉਦੋਂ ਪਾਣੀ ਛੱਡਿਆ ਹੋਇਆ ਤਾ ਜੀ ਕਣਕ ਨੂੰ।
ਮੈਂ ਪਾਣੀ ਛੱਡਿਆ ਹੋਇਆ ਖੇਤਾਂ 'ਚ ਪਾਣੀ।
ਹਾਂ, ਤੇ ਉੱਥੇ ਭਾਈ ਹੁਣ ਬਾਈ ਨੂੰ ਕਿਹਾ, ਮੈਂ ਕਿਹਾ ਵੀ ਨਹੀਂ ਜਾਣਾ ਚਾਹੀਦਾ ਯਾਰ, ਹਨਾ। ਫਿਰ ਅਸੀਂ ਆਪਸੀ ਸਲਾਹ ਜੀ ਕਰੀ ਬੈਠ ਕੇ, ਮੈਂ ਕਿਹਾ ਵੀ ਤੇਰਾ ਫਰਜ਼ ਬਣਦਾ ਜਾਣਾ, ਤੇ ਫਰਜ਼ ਤਾਂ ਚਲੋ ਉਹਨੂੰ ਵੀ ਪਤਾ ਬਣਦਾ, ਪਰ ਕੰਮਕਾਰ ਦਾ ਜ਼ੋਰ ਥੋੜਾ ਜਿਹਾ ਜ਼ਿਆਦਾ ਹੋਣ ਕਰਕੇ ਬੰਦਾ ਘੋਲ ਕਰ ਜਾਂਦਾ। ਤੇ ਹੁਣ ਬਾਈ ਹੋ ਗਿਆ ਜੀ ਰੈਡੀ, ਯੂਪੀ ਨੂੰ ਜਾਣਾ। ਭਾਬੀ ਨੇ, ਬਾਈ ਨੇ, ਨੂਰ ਨੇ ਤੇ ਮਨਕੀਰਤ ਨੇ। ਨੂਰ ਤਾਂ ਸਾਡੀ ਪਹਿਲਾਂ ਵੀ ਨਾ, ਮਨਕੀਰਤ ਜਾਇਆ ਆ, ਨੂਰ ਨਹੀਂ ਤੀ ਗਈ। ਤੇ ਐਤਕੀ ਹੁਣ ਸਾਰੀ ਫੈਮਿਲੀ ਚੱਲੀ ਆ ਜੀ ਇਹ ਰਲ ਕੇ। ਹੁਣ ਜਾਣਾ ਇਹਨਾਂ ਨੇ ਉਹਦੇ ਰਿਲੇਟਿਵ ਹੁਣ ਤਿਆਰੀਆਂ ਚੱਲ ਰਹੀਆਂ ਸ਼ਾਪਿੰਗ ਦੀਆਂ। ਨੂਰ ਦੇ ਕੁਛ ਸੂਟ ਲੈ ਕੇ ਆਉਣੇ ਆ, ਨੂਰ ਦੇ ਕੱਪੜੇ ਲੈ ਕੇ ਆਉਣੇ ਸ਼ਾਪਿੰਗ ਕਰਕੇ। ਕੁਛ ਭਾਬੀ ਜੀ ਵੀ ਕਹਿੰਦੇ ਆ ਵੀ ਕੁਛ ਲੈ ਕੇ ਆਉਣਾ ਭਾਈ ਰੋਪੜ ਤੋਂ। ਤੇ ਤਿਆਰੀ ਚੱਲ ਪਈ ਜੀ ਯੂਪੀ ਜਾਣ ਦੀ। ਆਜੋ ਫਿਰ ਮਿਲਦੇ ਆ ਹੁਣ ਸਾਰੀ ਫੈਮਿਲੀ ਰੋਪੜ ਚੱਲੇ ਆ। ਫਿਲਹਾਲ ਤਾਂ ਰੋਪੜ ਤੋਂ ਫਿਰ ਸ਼ਾਪਿੰਗ ਕਰਕੇ ਲੈ ਕੇ ਆਉਣੀ ਆ। ਆਜੋ ਮਿਲਦੇ ਆ ਸਾਰਿਆਂ ਨੂੰ। ਮਿਲੋ ਜੀ ਪਹਿਲਾਂ ਇੱਧਰ ਸਾਡੇ ਮਾਤਾ ਜੀ ਨੂੰ। ਮੰਮੀ ਪਾਪਾ ਜੀ ਨੂੰ ਕਹੀ ਜਾਂਦੀ ਚਾਹ ਪੀਂਦੇ, ਚਾਹ ਪੀਂਦੇ, ਹੁਣ ਆਪ
ਨਹੀਂ ਪੀਂਦੀ ਮੈਂ ਸਵੇਰ ਦੀ, ਹੁਣ ਪੀਣ ਲੱਗੀ ਬਸ ਇੱਕ।
ਆਪ ਹੁਣ ਕੰਗਣੀ ਵਾਲਾ ਗਲਾਸ ਫੜਿਆ ਵਾ ਆਪਣੀ ਬਾਹਰ ਨੂੰ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਹੀਂ ਪੀਂਦੀ ਤਾਂ ਮੈਂ ਦੁੱਧ ਪੀਤਾ ਵਾ, ਆਹ ਬੜੀ ਚਾਹ
ਦੁੱਧ ਦਿੱਤਾ ਤਾਂ ਤੁਹਾਨੂੰ ਸਵੇਰੇ?
ਮੰਗਾ ਕੇ ਪੀਤੀ ਹੈ ਮੈਂ ਤੇ ਨਾਲੇ ਕਹੀ ਜਾਂਦੀ ਮੈਂ ਨਹੀਂ ਪੀਂਦੀ।
ਹਾਂ।
ਪੀਤੀ ਚਾਹ ਮੈਂ ਸਾਰਾ ਨਹੀਂ ਪੀਤੀ, ਹੁਣ ਪੀਤੀ ਬਸ।
ਆ ਪਾਪਾ ਜੀ ਆਪਣੀਆਂ ਉਹ ਕਹਿੰਦੇ ਨਹੀਂ ਹੁੰਦੇ ਹੋਰਾਂ ਦੀਆਂ ਹੱਥ 'ਚ, ਆਪਣੀਆਂ ਕੱਛ 'ਚ।
ਆਪਣੀਆਂ ਕੱਛ 'ਚ।
ਹਾਂ।
ਆ ਦੇਖੀ, ਆ ਦੇਖ ਇੱਧਰ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਬੁਲਾ ਦੇ ਪੁੱਤ।
ਬੁਲਾਈ ਸਤਿ ਸ਼੍ਰੀ ਅਕਾਲ।
ਠੀਕ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਨੂਰ ਤੇ ਹੁਣ ਇਹ ਲੱਗ ਗਿਆ।
ਸਾਡਾ ਲੱਡੂ ਭਾਈ ਸਤਿ ਸ਼੍ਰੀ ਅਕਾਲ ਬੁਲਾਉਣ ਲੱਗ ਗਿਆ। ਪੱਪ ਕਰ ਦੇ, ਪੱਪ ਕਰੀ ਇੱਕ।
ਠੀਕ ਆ।
ਓਏ ਮੇਰੀ ਗੱਲ ਸੁਣ, ਆਏ ਮਨਕੀਰਤ।
ਪੱਪ ਕਰ ਦੇ।
ਆਏ ਕਰੀ ਪੱਪ।
ਇਹ ਲੈ ਹੁਣ।
ਹੁਣ ਸਤਿ ਸ਼੍ਰੀ ਅਕਾਲ।
ਗਿੱਧਾ ਪੈਂਦਾ।
ਤੇ ਮਿਲੋ ਜੀ ਇੱਧਰ ਬਾਈ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਤੁਸੀਂ ਗਲਤ ਬੈਠ ਗਈਆਂ, ਧੁੱਪ ਦਾ ਨਾ ਲਸ਼ਕੋਰਾ ਜਿਹਾ ਪੈਂਦਾ।
ਉਹ ਉੱਥੇ ਜਾਂਦੀ ਮੰਮੀ ਕੋਲ।
ਹਾਂ, ਇੱਧਰ ਸਾਡਾ ਲੱਡੂ ਵੀ ਉੱਠ ਗਿਆ ਭਾਈ। ਸਾਡੇ ਲੱਡੂ ਨੇ ਵੀ ਸ਼ਾਪਿੰਗ ਕਰਨ ਜਾਣਾ ਅੱਜ। ਹੈ ਪੁੱਤ ਆਗੁਣ ਉਹ ਗੱਦੂ। ਹਾਂਜੀ ਮੈਡਮ ਜੀ।
ਨਾ ਜੀ, ਨਾ ਜੀ, ਨਾ ਜੀ, ਪਹਿਲੀ ਵਾਰ ਮੈਨੂੰ ਹਾਂਜੀ ਕਿਹਾ ਅੱਜ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਸੱਦਾ ਮੈਨੂੰ ਵੀ ਆਇਆ ਤਾਂ ਮੇਰੇ ਪੇਕਿਆਂ ਦੇ ਵਿੱਚ ਵਿਆਹ ਏ। ਇਹ ਜੀ ਗੱਲ ਨਹੀਂ, ਮੰਮੀ ਨੇ ਤਾੜ ਕੇ ਕਿਹਾ ਭਾਈ ਜ਼ਰੂਰ ਆਇਓ। ਬਾਕੀ ਦਿਲ ਤਾਂ ਕਰਦਾ ਮੇਰਾ ਜਾਣ ਦਾ, ਬਾਕੀ ਰੱਬ ਰਾਖਾ। ਵੈਸੇ ਤਾਂ ਮੈਂ ਜਵਾਬ ਦੇ ਦਿੱਤਾ ਵੀ ਮੈਂ ਜਾਣਾ ਨਹੀਂ ਹੈਗਾ, ਬਾਕੀ ਕਹਿੰਦੇ ਨੇ ਦਾਣਾ ਪਾਣੀ ਹੋਇਆ ਤਾਂ ਜ਼ਰੂਰ, ਕਿਉਂਕਿ ਮੰਮੀ ਹੁਣ ਆਏ ਹੋਏ ਆ ਨਾ ਯੂਪੀ ਵਾਲੀ ਨੂੰ ਵੀ ਮੈਂ ਦੀਦੀ ਨੂੰ ਸਭ ਜਗ੍ਹਾ ਲੈ ਕੇ ਜਾਂਦੀ ਆ, ਹਨਾ, ਵੀ ਮੇਰੀ ਕੁੜੀ ਨੂੰ ਵੀ ਆਉਣਾ ਚਾਹੀਦਾ ਭਾਈ। ਹੋ ਵੀ ਜਾਂਦਾ ਪਾਪਾ ਜੀ, ਮਾਵਾਂ ਨੂੰ ਆਏ ਹੁੰਦਾ ਹੁੰਦਾ। ਤੇ ਫੇਰ ਚਲੋ ਦੇਖਦੇ ਹਾਂ, ਹੁਣ ਪਹਿਲਾਂ ਆਪਾਂ ਸ਼ਾਪਿੰਗ ਕਰਾਇਆ ਆਈਏ ਸਾਡੇ ਬੱਚੇ ਨੂੰ, ਟੀਣਿਆਂ ਮੀਣਿਆਂ ਨੂੰ।
ਜਿੱਦਣ ਮੋਲੂ ਦਾ ਵਿਆਹ ਹੋਊਗਾ ਉਦੋਂ ਹਫਤਾ ਪਹਿਲਾਂ ਚੱਲ ਜਿਓ।
ਕਿਆ ਪਤਾ ਅਸੀਂ ਮੋਲੂ ਦਾ ਵਿਆਹ ਉਹਦੀ ਕਰ ਦੇਣਾ।
ਇਹ ਹੁਣ ਵਿਆਹ ਹੀ ਉਰੇ ਰੱਖ ਲੂਗੇ।
ਇਹ ਵੀ ਗੱਲ ਠੀਕ ਆ।
ਪੰਗਾ ਜੇ ਯੂਪੀ ਹੋਏ, ਯੂਪੀ ਵਾਲੀ ਕੁੜੀ ਹੋਈ ਇੱਥੇ ਨੂੰ ਆਊਗੀ।
ਉਹਦਾ ਅਸੀਂ ਜਾਣਾ ਬਰਾਤ ਲੈ ਕੇ, ਉਹਨਾਂ ਨੇ ਥੋੜੀ ਜਾਣਾ।
ਦੂਰੇ ਹੋ ਜਾਣਾ।
ਲੈ ਕੋਈ ਗੱਲ ਨਹੀਂ।
ਪਤਾ ਕਿਸਮਤ ਦੇਖੋ ਹੁਣ ਕਿੱਥੇ
ਬਾਕੀ ਉਹਦੇ ਭਾਗ ਆ।
ਕਿਸਮਤ ਸੰਜੋਗਾਂ ਦੀ ਗੱਲ।
ਹਾਂ।
ਸੰਜੋਗ ਜੁੜਦੇ ਆ ਉਹਦੇ।
ਚੁੱਪ ਪੁੱਤ, ਕਿਆ ਹੋਇਆ?
ਦੁਕਾਨ ਤੇ ਜਾ ਕੇ ਲੈ ਕੇ ਦਊਂਗੀ।
ਮੈਂ ਦਵਾਂਦਾ ਤੈਨੂੰ।
ਆਪਣੇ
ਉਹ ਲਿਆ ਆਪਣਾ ਬੁੱਬਲਾ।
ਹਾਂ, ਤੂੰ ਕਿਆ ਕਹਿੰਦਾ?
ਦਾ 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 ਕਰਦਾ ਤਾਂ ਹੈ।
ਸਾਲਾ ਬੱਟੂ ਜਿਹਾ।
ਬਿਸਕੁਟ ਆ ਪੁੱਤ ਅੰਦਰ, ਕੁਰਕੁਰੇ ਨਹੀਂ।
ਇੱਧਰ ਮਿਲੋ ਪਾਪਾ ਜੀ ਨੂੰ।
ਅੱਛਾ ਤੇ ਸਤਿ ਸ੍ਰੀ ਅਕਾਲ ਜੀ।
ਹੋਰ ਪਾਪਾ ਜੀ, ਅੱਜ ਤਾਂ ਪਰਨੇ ਦੀ ਵੀ ਮੈਚਿੰਗ ਕਰੀ ਵੀ ਆ ਕੁੜਤੇ ਪਜਾਮੇ ਨਾਲ।
ਬਸ।
ਸੂਟ ਨਵਾਂ ਪਾਇਆ ਵਾ ਸਰਦਾਰਨੀ ਨੇ, ਮੈਚਿੰਗਾਂ ਹੁੰਦੀਆਂ ਨਾਲ।
ਹਲਕਾ ਹਲਕਾ ਜਿਹਾ ਰੰਗ ਹੈਗਾ ਬਾਈ, ਹਲਕਾ ਹਲਕਾ।
ਇਹ ਰੰਗ ਹੋਰ ਆ, ਇਹ ਹੋਰ ਆ।
ਉਹ ਨਹੀਂ ਯਾਰ ਪਾਪਾ ਜੀ, ਹੈਗਾ ਰੰਗ ਤਾਂ।
ਇੰਨਾ ਕੁ ਤਾਂ ਪੱਗਾਂ ਸੂਟਾਂ 'ਚ ਫਰਕ ਪੈ ਜਾਂਦਾ ਹੁੰਦਾ।
ਹਾਂ।
ਮੰਮੀ, 3 ਦਿਨਾਂ
ਮੈਨੂੰ ਕਿਹੜਾ ਪਤਾ ਦਾ ਵੀ ਇਹਨੇ ਪੱਗ ਇਹ ਪਾਣਾ, ਇਹਨਾਂ ਨੇ ਇਹ ਜਿਹਾ ਬੰਨਣਾ ਹੈ।
ਮੰਮੀ, ਸੁਣੋ ਤਾਂ
ਲਿਆਂਦਾ ਤਾਂ ਹੁਣੇ ਮੈਂ ਵੀ ਨਵਾਂ ਹੀ ਆ।
ਹਾਂ, ਸੂਟ ਵੀ ਨਵਾਂ ਹੀ ਆ ਜੀ।
ਹਾਂ, ਸੂਟ ਵੀ ਨਵਾਂ ਹੀ ਆ।
3 ਦਿਨਾਂ ਤੱਕ ਭੱਠੀਆਂ ਚੜ੍ਹਨੀ ਹੈ ਉਰੇ, ਸਾਡੇ ਤਾਂ 2 ਦਿਨਾਂ ਤੱਕ ਹੀ ਚੜ੍ਹਨੀ ਹੈ।
ਅੱਛਾ।
ਹੋਰ ਚੜ੍ਹਨੀ ਆ ਭੱਠੀ?
ਭੱਠੀ ਕਹਿੰਦੇ ਦੁਬਾਰਾ ਚੜ੍ਹਨੀ ਪਾਪਾ ਜੀ।
ਅੱਛਾ।
ਭਲਾ ਕਾਹਦੀ?
ਭੱਠੀ ਚ ਬੰਦ ਕਰ ਕੇ ਹਟੇ।
ਪਾਪਾ ਜੀ, ਵਿਆਹ ਦੀ ਗੱਲ ਕਰਦੇ ਸਾਡੇ।
ਅੱਜ ਦੇ ਦਿਨ ਤੇ ਇਹਨਾਂ ਦਾ ਸਮਝ ਲੈ,
ਅੱਜ ਦੇ 5 ਦਿਨ ਰਹਿੰਦੇ ਆ।
ਅੱਛਾ।
ਹਰਵਿੰਦਰ ਦਾ ਵਿਆਹ ਹੋਇਆ ਤਾਂ ਮੇਲ ਤਾਂ 30 ਤਰੀਕ ਦਾ ਵਿਆਹ ਤਾਂ।
ਉਹਦਾ 30 ਦਾ ਤਾਂ ਹਾਂ, ਮੇਰਾ 4 ਦਾ ਤਾਂ।
ਅੱਜ ਦੇ ਦਿਨ ਤੇ ਜਾਣੀ ਉਹਨਾਂ ਦੇ ਹਲਵਾਈ ਲੱਗੇ ਵੇ ਤੇ।
ਫੇਰ ਆ ਗਿਆ ਹਾਂ ਕੰਮ।
ਫੇਰ ਇਹਨਾਂ ਦਾ
ਹੁਣ ਮਨਾਉਣੀ ਪਾਪਾ ਜੀ, ਪਹਿਲੀ ਐਨੀਵਰਸਰੀ ਨਹੀਂ ਮਨਾਉਣੀ।
ਨਹੀਂ, ਹੁਣ ਐਨੀਵਰਸਰੀ ਆਪਾਂ ਨੇ ਨਹੀਂ, ਘਰਾਂ ਘਰਾਂ ਮਨਾ ਲੂੰਗੇ।
ਕੇਕ ਕੱਟ।
ਘਰਾਂ
ਮੈਂ ਕਿਹਾ ਹਰਵਿੰਦਰ ਨੂੰ ਵੀ ਮੈਂ ਆਪਣੇ ਹੱਥ ਨਾਲ ਸਾਰੇ ਟੱਬਰ ਨੂੰ ਕੜੀ ਚੌਲ ਬਣਾ।
ਘਰਾਂ ਕੜੀ ਚੌਲ ਨਹੀਂ, ਕੜੀ ਚੌਲ ਨਹੀਂ, ਮਟਰ ਪਨੀਰ ਚੌਲ ਬਣਾ ਲੂੰਗੇ।
ਮਟਰ ਪਨੀਰ ਚੌਲ ਕੜੀ ਤਿੰਨ
ਮਟਰ ਪਨੀਰ ਰੋਟੀ।
ਮੰਮੀ ਕਹਿੰਦੀ ਦੋਵੇਂ ਚੀਜ਼ਾਂ ਬਣਾ ਲਿਓ।
ਚੱਲ ਕੜੀ ਵੀ ਬਣਾ ਲਈ ਤੂੰ, ਸਾਡੇ ਜੋਗਾ ਮਟਰ ਪਨੀਰ ਬਣਾ ਦੀ।
ਸਾਡੇ ਜੋਗਾ ਨਹੀਂ, ਤੁਹਾਡੇ ਜੋਗਾ। ਮੰਮੀ ਵੀ ਕੜੀ ਖਾ ਲੈਂਦੀ, ਪਾਪਾ ਜੀ ਵੀ, ਮੈਂ ਵੀ।
ਪਾਪਾ ਜੀ ਨੂੰ ਇਹ ਪੁੱਛ ਲੈਂਦੇ ਆ, ਪਾਪਾ ਜੀ ਕਿਆ ਖਾਣਾ?
ਹਾਂਜੀ ਪਾਪਾ ਜੀ।
ਪਾਪਾ ਜੀ, ਤੁਸੀਂ ਭਾਈ ਮਿਕਸ ਵੈਜ ਬੋਲੋ।
ਪਾਪਾ ਜੀ ਦਾ ਫਸ ਕੇ ਬਚਾ।
ਚਲੋ ਇੱਕ ਗੱਲ ਰਹੀ।
ਚੱਲ ਆਏ ਕਰੂਗਾ, ਇੱਕ ਕੜਛੀ ਮਟਰ ਪਨੀਰ ਦੀ ਪਾ ਲੂਗਾ, ਇੱਕ ਕੜਛੀ
ਨਾ ਭਾਈ, ਆਪਾਂ ਤਾਂ ਮਿਕਸ ਵੈਜ
ਕੜੀ ਦੀ ਪਾ ਲੂ।
ਉਹ ਉਹ ਬੰਦਾ ਕਹਿੰਦਾ ਹੀ ਫਸ ਜਾਂਦਾ ਪਾਪਾ ਜੀ।
ਤੂੰ ਤਾਂ ਉੱਥੇ ਗਈ ਵੀ।
ਬਾਬਾ ਫਾਦਰ ਨੇ ਕਰੀਏ।
ਉਹ ਤਾਂ ਇੱਕ ਦਿਨ ਊਂ ਬਣਾਉਣਾ, ਬਾਅਦ ਚ ਤਾਂ ਸੈਲੀਬ੍ਰੇਟ ਕਰੂੰਗੇ ਜੇ।
ਹੁਣ ਭਾਈ ਨਿਆਣਿਆਂ ਨੂੰ ਕਿਸੇ ਗੱਲ ਮੈਂ ਤਾਂ ਉਹ ਵੀ ਕਰਨਾ।
ਕਿਆ ਮਨਾਉਣਾ?
ਮੇਰੇ ਡਾਇਮੰਡ ਦੀਆਂ ਇੱਟਾਂ।
ਨਹੀਂ।
ਆਏ ਤੇ ਮਨਾਇਓ।
ਅਰੇ ਆਏ ਤੁਹਾਡੇ ਆਏ ਤੇ ਸੈਲੀਬ੍ਰੇਟ।
ਮਿਕਸ ਵੈਜ ਬਣਾਉਣੀ, ਮੈਂ ਕਿਹਾ ਮਿਕਸ ਵੈਜ।
ਨਹੀਂ, ਸੈਲੀਬ੍ਰੇਟ ਕਿਆ ਕਰਨਾ?
ਉਹ ਦੀਦੀ ਕਹਿੰਦੇ ਐਨੀਵਰਸਰੀ ਵੀ ਘਰ ਜੇ ਤੁਸੀਂ ਮਨਾਉਣੀ ਹੈ, ਮੇਰੇ ਆਏ ਤੇ।
ਕਹਿੰਦੇ ਤੂੰ ਕਿੱਦਾਂ ਖਾਊਂਗੀ?
ਨਹੀਂ, ਮੈਂ ਆਹੋ, ਤਿੰਨ ਚਾਰ ਨੂੰ ਤੁਸੀਂ ਆਏ ਜਾਣਾ।
ਮੇਰੇ ਆਏ ਤੇ ਮਨਾਉਂਗੇ।
ਆ ਜਦ ਤੱਕ ਤਾਂ ਮੁੜੇ ਆਉਣਾ।
3 ਤਰੀਕ ਆ ਜਾਣੀ ਆ, 28 ਹੋ ਗਈ।
ਦੋ ਕਿੰਨੀ ਦਾ ਵਿਆਹ ਹੈ? ਪਹਿਲੀ ਦੋ ਦਾ?
2-3 ਦਾ।
2-3 ਦਾ। 4 ਨੂੰ ਸਮਝ ਲਓ, 4 ਨੂੰ ਸ਼ਾਮ ਨੂੰ।
5 ਨੂੰ ਵੀ ਆ ਗਈ।
ਆਹੋ, 4-5 ਨੂੰ ਆ ਜਾਣਾ।
5 ਨੂੰ ਆ ਜਾਣਾ।
ਸਮਝ ਲਓ ਉਹੀ 5-6।
ਚੱਲ ਮੁੜਦੀ ਗੱਡੀ ਨੂੰ ਆਏ ਜਾਣਾ ਤਾਂ।
ਪੁੱਤ ਸਾਰੇ ਕੱਪੜੇ ਲਵੇੜ ਲੈਣੇ ਤੈਂ, ਨਵੇਂ ਕੱਪੜੇ ਆ। ਦੇਖ ਲਾ ਮੱਟੂ ਜਾ।
ਮੈਂ
ਤੇ ਚਲੋ ਭਾਈ 5 ਕੁ ਤਰੀਕ ਨੂੰ ਮੁੜ ਹੋ ਜਾਣਾ, 4-5 ਨੂੰ ਤੇ
ਮੁੜਦੀ ਗੱਡੀ ਵਾਲੇ ਦਿਨ ਟਾਈਮ ਪਰ ਪਹੁੰਚ ਕੁੜੀਏ।
ਮੁੜਦੀ ਗੱਡੀ।
5 ਨੂੰ।
ਸਹੀ ਗੱਲ ਆ।
ਯਾਦਾਂ ਹੀ ਰਹਿ ਜਾਂਦੀਆਂ, ਯਾਦਾਂ ਹੀ ਆ ਇੱਕ ਮੰਨ ਲਓ ਰਹਿ ਜਾਂਦੀ ਆ, ਕਿਆ ਪਤਾ ਯਾਦਾਂ ਇਹ। ਪਾਪਾ ਜੀ, ਤੁਹਾਡੀ ਮੁੜਦੀ ਗੱਡੀ ਹੋਈ ਤੀ?
ਨਾ।
ਬੰਨੇ ਦੇ ਮੋੜ ਲਿਆਏ ਹੋਣੇ ਆ।
ਗਏ ਤੇ ਸਾਡੀ।
ਮੰਮੀ ਅੱਖਾਂ ਨਾਲ ਕਹਿੰਦੀ ਹੋਈ ਨਹੀਂ ਤੀ।
ਮੈਂ ਆਪਣੀ ਦੇਰ ਹੋ ਗਈ, ਮੈਂ ਭੁੱਲ ਗਿਆ।
ਯਾਦ ਨਹੀਂ ਰਹਿੰਦੀ।
ਹਾਂ, ਆਹੋ ਭਾਈ, 40-42 ਸਾਲ ਹੋ ਗਏ ਹੋਣੇ।
ਬਈ ਸਾਰਾ ਗਏ ਤੇ ਗਏ ਤੇ ਭਾਈ।
ਹਾਂ, ਇੰਨੇ ਕੁ ਤਾਂ ਹੋ ਹੀ ਗਏ।
ਵਿਆਹ ਤਾਂ ਹੋਇਆ ਤਾ ਸਾਡਾ ਬਸੀ।
ਮੰਮੀ ਦੇ
ਅਸੀਂ ਮੁੜਦੀ ਗੱਡੀ ਫਿਰ ਚੰਡੀਗੜ੍ਹ।
ਮੰਮੀ ਦੇ ਨਾਨਕੇ ਵਿਆਹ ਹੋਇਆ ਤਾ।
ਹਾਂ, ਨਾਨਕੇ।
ਇੱਕ ਵਾਰ ਮੰਮੀ ਬਹੁਤ ਦੇਰ ਹੋ ਗਈ, ਹਨਾ? ਨਾ ਨਾ, ਗੱਲ ਤਾਂ ਹੁਣ ਇੱਕ ਵਾਰ ਉਹ ਮੈਂ ਗੱਲ
ਨਹੀਂ, ਮੈਂ ਕਿਹਾ ਵਿਆਹ ਨੂੰ ਕਹਿੰਦੀ ਬਹੁਤ ਦੇਰ ਹੋ ਗਈ।
ਮੈਂ ਗੱਲ ਲੱਗਿਆ ਮੰਮੀ ਤੈਨੂੰ ਦੱਸਣ, ਪਤਾ ਨਹੀਂ ਆਪਾਂ ਕਿਹਦੇ ਵਿਆਹ ਨੂੰ ਗਏ ਤੇ ਬਸੀ ਭਾਈ, ਉੱਥੇ ਨਾ ਐਂ ਬਰੈਂਡੇ ਮਾ ਸਾਰੇ ਪਏ ਗੱਦੇ ਵਿਛਾ ਕੇ ਰਾਤ ਨੂੰ। ਮੈਨੂੰ ਪਤਾ ਨਹੀਂ ਕਿਹਨੇ ਪਾ ਲਿਆ, ਮੈਂ ਤਾਂ ਜਦ ਛੋਟਾ ਜਿਹਾ ਹੁੰਦਾ ਤਾ, ਮੈਨੂੰ ਕਿਸੇ ਨੇ ਕੋਲ ਪਾ ਲਿਆ ਆਪਣੇ।
ਨੀਚੇ ਮੂਚੇ ਦਾ ਨਾ ਹੋ।
ਭਾਈ ਰਾਤ ਨੂੰ ਮੇਰੀ ਖੁੱਲ ਗਈ ਅੱਖ, ਮੈਂ ਤਾਂ ਪਾ ਤੇ ਰਾਠ, ਮੈਂ ਕਿਹਾ ਮੰਮੀ ਕਿੱਥੇ?
ਛੋਟੇ ਹੁੰਦੇ ਤੇ।
ਹੋਰ ਮੈਂ ਥੋੜਾ ਥੋੜਾ, ਥੋੜਾ ਥੋੜਾ ਯਾਦ ਆ ਮੈਨੂੰ। ਤੇ ਮੰਮੀ ਨੇ ਚੱਕਿਆ ਤਾਂ ਮੈਂ ਚੁੱਪ ਕਰਿਆ, ਮੈਂ ਸਾਰੇ ਠਾਲ ਤੇ, ਮੈਂ ਕਿਹਾ ਉੱਠੋ ਸਾਲੇ, ਮੰਮੀ ਕਿੱਥੇ?
ਛੋਟੇ ਜਿਹੇ ਤੇ ਪੱਪੇ ਦੇ ਵਿਆਹ ਨੂੰ ਗਿਆ ਤਾ।
5-6 ਦਾ
ਹਾਂ।
6 ਸਾਲ ਦਾ ਹੋਣਾ।
ਹਾਂ, ਜਦ
ਨਿਆਣਾ ਕਿੱਥੇ ਰਹਿੰਦਾ ਹੈ? ਇਹ ਦਾੜ੍ਹੀ ਵਾਲਾ ਹੋਣ ਲੱਗਿਆ, ਨਹੀਂ ਲੱਗਿਆ ਉਹ ਕਰਨ, ਨਹੀਂ ਤਾਂ ਮੇਰੇ ਗਲੇ ਪੈਂਦਾ ਹੁੰਦਾ ਤਾਂ।
ਨੂਰ ਵਰਗਾ ਹੋਣਾ, ਨੂਰ।
ਮੈਂ ਤਾਂ ਮੰਮੀ ਗਲੇ ਪੈਂਦਾ ਰਿਹਾ, ਸਹੀ ਗੱਲ ਆ।
ਸਹੀ ਗੱਲ।
ਮੈਂ ਕਹਿੰਦਾ 10 ਕੁ ਸਾਲਾਂ ਤੇ ਹਟਿਆ ਮੰਮੀ ਮੈਂ।
ਹਾਂ।
ਚਲੋ, ਨਹੀਂ ਪੈ ਜਾਂਦਾ, ਪੈ ਜਾਂਦੇ ਆ। 15-16 ਤੱਕ ਦਾ ਜਦ ਬੱਚਾ ਹੁੰਦਾ, ਜਦ ਤੱਕ ਤਾਂ ਪੈ
ਹਾਂ।
ਇਹ ਵੀ ਜਾ ਜੇ ਉਹਦੇ ਕੰਮ ਤੇ ਉਹਨੇ ਘਰ ਜਾਣਾ, ਉਹਨੇ ਮੰਮੀ ਦੀ ਬਾਂਹ ਤੇ ਜਾ ਕੇ ਪੈਣਾ।
ਭੋਲੂ ਵੀ ਤਾਂ ਇੱਕਣੀ ਕਹਿੰਦੇ ਮੇਰੇ ਗਲੇ ਪੈਂਦਾ।
ਹਾਂ।
ਭੋਲੂ ਹੁਣ ਵੀ ਪੈਂਦਾ।
ਹਾਂ।
ਉਹਨੇ ਮੰਮੀ ਦੀ ਬਾਂਹ ਤੇ ਹੀ ਪੈਣਾ ਜਾ ਕੇ।
ਹੁੰਦਾ ਏ।
ਉਹੀ ਗੱਲ ਆ।
ਨਾ ਸਾਹ ਹੁੰਦਾ ਏ, ਮੰਮੀ ਕੋਲ।
ਨਾਲੇ ਮੈਂ ਤਾਂ, ਮੈਂ ਸਭ ਤੇ ਛੋਟਾ ਤਾ ਘਰ ਮਾ, ਮੈਂ ਸਾਰਿਆਂ ਤੇ ਲਾਡਲਾ ਤਾ।
ਲਾਡਲਾ ਤਾਂ ਜ਼ਿਆਦਾ।
ਗੱਲ ਨੋਟਿਸ ਕਰਿਓ, ਜਦ ਵੀ ਮਾਂ ਨਾ ਜਾਂਦੀ, ਗੇਟ ਪਰ ਤੇ ਹੀ ਹਾਕ ਮਾਰਦੀ ਮੰਮੀ ਨੂੰ, ਇੱਥੇ ਵੀ, ਮੰਮੀ ਕਿੱਥੇ ਆ ਤੂੰ? ਹੁੰਦਾ ਹੀ ਇੱਕ ਮੰਮੀ, ਚਾਹੇ ਕੋਈ ਕੰਮ ਹੀ ਨਾ ਆਏ ਹੋਵੇ, ਮੰਮੀ ਫਿਰਦੀ ਆ ਬਸ।
ਸਹੀ ਗੱਲ ਆ। ਤੇ ਫੇਰ ਹੁਣ ਜ਼ਿਆਦਾ ਟਾਈਮ ਨਾ ਲਾਓ, ਮੈਂ ਆ ਕੇ ਮੈਸਾਂ ਚੋਣੀਆਂ।
ਇੱਧਰ ਆ ਨੂਰ।
ਚਲੋ ਜਲਦੀ ਫੇਰ ਚੱਲੀਏ, ਹੁਣ ਮਿਲਦੇ ਆਂ ਜੀ ਤੁਹਾਨੂੰ ਰੋਪੜ ਜਾ ਕੇ। ਨੂਰ ਪਤਾ ਨਹੀਂ ਕਿਆ ਕਹੀ ਜਾਂਦੀ, ਕਿਆ ਕਹਿੰਦਾ ਤੂੰ? ਲੈ, ਹੁਣ ਨਹੀਂ ਕਹਿ, ਹੁਣ ਨਹੀਂ, ਹੁਣ ਨਹੀਂ ਕਹਿਣਾ।
ਚਾਚੂ ਤੇ ਚੱਕ ਗਈ। ਮੈਂ ਨਰਮ ਪਏ ਨੇ।
ਆਪਾਂ ਲੈਣਾ ਕੀ ਆ?
ਕੱਪੜੇ ਵੀ ਲੈਣੇ ਆਪਾਂ, ਗਰਮ ਇਨਰ ਸੂਟ ਦੇਖੀਏ ਪਹਿਲਾਂ। ਹੁਣ ਤਾਂ ਆ ਵੀ ਦੇਖ ਲੈਂਦੇ ਕੱਪੜੇ ਵੀ ਇੱਕ ਦੋ ਨੂਰ ਨੂੰ। ਮਲਕੀਤ ਨੂੰ ਤਾਂ ਲੈ ਗਏ।
ਉਹ ਪਕਾ ਜੇ ਤੈਨੂੰ ਕੱਪੜੇ ਲੈ ਲਏ, ਹੁਣ ਤੈਨੂੰ ਨਹੀਂ ਦਵਾਉਣੇ।
ਦੇਖੀ ਮੂੰਹ, ਮੂੰਹ ਦੇਖ।
ਸਮਝ ਆ ਗਈ ਤੈਨੂੰ, ਹੁਣ ਤੈਨੂੰ ਨਹੀਂ ਦਵਾਉਣੇ, ਹੁਣ ਤੂੰ ਵੱਡਾ ਹੋ ਗਿਆ।
ਕਿਆ ਮੈਂ ਲੈਣੇ ਆ?
ਤੂੰ ਵੱਡਾ ਹੋ ਗਿਆ।
ਜੈਸਮੀਨ ਨੂੰ ਪਰੇ ਕਰਦਾ, ਕਹਿੰਦਾ ਪਰੇ ਹੋ।
ਮੈਨੂੰ ਦੇਖ ਲੈਣ ਦੇ, ਦੇਖੀ।
ਤੂੰ ਵੱਡਾ ਹੋ ਗਿਆ, ਹੁਣ ਤੈਨੂੰ ਦਾਣੇ ਨਹੀਂ ਅਸੀਂ। ਤੂੰ ਵੱਡਾ ਹੋ ਗਿਆ ਟੋਪੂ ਰਾਮ।
ਟੋਪੂ ਰਾਮ।
ਆ ਇਹਨਾਂ ਦਾ ਇਹ ਹੇਠਾਂ ਨਹੀਂ ਪਾਈ। ਸੂਟ ਹੈ ਨਾ।
ਇੰਨੇ ਸੋਹਣੇ ਆ। ਆ ਪਾਣੇ ਆ।
ਸਾਰੇ ਉਦਾਂ ਨਵੇਂ ਆਰਟੀਕਲ ਆ ਗਏ ਇਹਨਾਂ ਕੋਲ, ਹਨਾ? ਆਹ ਚੀਜ਼ਾਂ।
ਹੋਰ ਚੀਜ਼ ਦਿਖਾ ਮੈਨੂੰ, ਆਹ ਬਹੁਤ ਸੋਹਣਾ ਲੱਗਿਆ।
ਕਿਹੜਾ?
ਦੇਖੀ ਮੈਡਮ, ਸਾਡੀ ਦੁਕਾਨ ਦੇ ਵਿੱਚ ਨਵਾਂ ਆਰਟੀਕਲ ਆਇਆ। ਇਹ ਤੁਹਾਨੂੰ ਠੰਡ ਤੇ ਵੀ ਬਚਾਊਗਾ, ਇਹਦੇ ਤੇ ਬੂਰ ਵੀ ਨਹੀਂ ਲੱਗੂਗਾ, ਤੁਹਾਡੇ ਬੱਚੇ ਤੇ ਪਾਇਆ ਹੋਇਆ ਬਹੁਤ ਜ਼ਿਆਦਾ ਜਚੂਗਾ।
ਇੱਕ ਨਾਲ ਇੱਕ ਫ੍ਰੀ ਕਰ ਦੋ।
ਇੱਕ ਨਾਲ ਇੱਕ?
ਮੇਰੇ ਦੋ ਕੁੜੀਆਂ ਨੇ।
ਫਿਰ ਐਦਾਂ ਕਰੋ ਨਾ, ਤੁਸੀਂ ਸਾਨੂੰ 1500 ਰੁਪਇਆ ਦੇ ਦਿਓ, ਅਸੀਂ ਇੱਕ ਨਾਲ ਇੱਕ ਫ੍ਰੀ ਭੇਜ ਦਿੰਦੇ ਹਾਂ।
ਨਾ ਭਾਈ, 800 ਰੁਪਈਆ ਦੇਣਾ, ਦੋ ਦੋ, ਇੱਕ ਮੇਰੀ ਛੋਟੀ ਕੁੜੀ ਵਾਸਤੇ, ਇੱਕ ਮੇਰੀ ਬੜੀ।
ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ।
ਕਿੱਦਾਂ ਦੇ ਕਸਟਮਰ ਨੂੰ ਤੁਸੀਂ ਚੰਗੀ ਤਰ੍ਹਾਂ ਹੈਂਡਲ ਨਹੀਂ ਕਰਦੇ, ਬੇਕਾਰ ਬੰਦੇ ਤੁਸੀਂ।
800 ਦੀ ਚਲੋ ਆਈ ਨਹੀਂ ਨਾ ਤੁਹਾਡੀ ਨਾ ਸਾਡੀ, 1000 ਰੁਪਇਆ ਦੇ ਦਿਓ।
ਨਾ ਮੇਰੀ, 600 ਰੁਪਏ। ਤੇਰੀ ਨਾ ਮੇਰੀ, 600 ਰੁਪਈਆ ਲੈਣਾ ਲੈ, ਨਹੀਂ ਤਾਂ ਮੈਂ ਚੱਲੀ।
800 ਤੇ ਵੀ ਘੱਟ ਗਏ ਤੁਸੀਂ ਤਾਂ ਜੀ।
ਮੈਂ ਦੂਈ ਦੁਕਾਨ ਤੇ ਚੱਲੀ ਨਹੀਂ ਤਾਂ। ਨੂਰੂ ਆ ਜਾ।
ਇੱਧਰ ਆ ਵੀ ਤੂੰ।
ਨੂਰੂ ਆ ਜਾ। ਹੋਰ ਵੀ
ਉਹ ਕਹਿੰਦੀ ਮੈਂ ਆ ਲੈਣਾ, ਆ ਲੈਣਾ ਕਰਦੀ ਫਿਰਦੀ ਆ।
ਇਨਰ, ਇਹ ਪਹਿਲਾਂ ਇਨਰ ਹੀ ਦੇਖ ਲਓ ਗਰਮ ਬੱਚੇ ਵਾਸਤੇ। ਆਹ ਦੇਖੋ ਭਾਈ, ਆਹ ਇਨਰ ਹੀ ਆ ਨੂਰ ਦੇ।
ਦੇ ਦੇ ਇਹਨੂੰ ਕੀ ਚੱਕ ਕੇ।
ਬੜਾ ਸਾਈਜ਼ ਮਨਕੀਰਤ ਦੇ ਤਾਂ ਸਰ ਗਿਆ, ਮਨਕੀਰਤ ਦੇ ਨੂਰ ਵਾਲੇ ਪਾਤੇ ਅਸੀਂ ਮਨਕੀਰਤ ਦੇ। ਤੇ ਨੂਰ ਨੂੰ ਲੈ ਹੁਣ ਬਸ।
ਮਨਕੀਰਤ ਨੂਰ ਨੂੰ ਲਏ ਹੋਣੇ ਹਨਾ?
ਉਹ ਲਾਸਟ ਵਾਲਾ ਲੱਗਦਾ ਸਾਈਜ਼ ਆ ਜਾਣ।
ਆਹ ਚੀਜ਼ ਆਵੇ ਬਸ, ਹੋਰ ਕੋਈ ਚੱਕਰ ਨਹੀਂ। ਆਹ ਚੀਜ਼ ਆ।
ਇਹ 18 ਤੋਂ 24 ਵਾਲਾ ਹੋਰ ਬੜਾ ਇਸ ਤੋਂ 18 ਤੋਂ 24 ਵਾਲੇ ਹੀ ਰਹਿੰਦੇ ਆ।
ਅੱਛਾ, ਬੜਾ ਨਹੀਂ ਤੇ ਹੈ ਨਾ।
ਐਰਕੀ ਨੂਰ ਪਾ ਲੂਗੀ, ਫਿਰ ਗਾਂਹ ਨੂੰ ਮਨਕੀਰਤ ਪਾ ਲੂਗਾ, ਨੂਰ ਨੂੰ ਹੋਰ ਲੈ ਦੂੰਗੇ।
ਇਹ ਨਿਆਣਿਆਂ ਦਾ ਨਿਆਣਿਆਂ ਦਾ ਤਾਂ ਚੱਲੀ ਆ ਪਜਾਮੀ, ਇਹਦੇ ਨਾਲ ਦੀਆਂ ਪਜਾਮੀਆਂ।
ਹੇਠ ਗਿਆ ਇਹ।
ਕਿ ਨਿਆਣਾ ਤਾਂ ਇਹ ਛੋਟੇ ਨਿਆਣੇ ਦੇ ਤਾਂ ਇਦਾਂ ਹੀ ਠੀਕ ਰਹਿੰਦਾ।
ਦੇਖ ਤਾਂ ਲਾ ਕੇ ਦੇਖ ਵੈਸੇ।
ਪਾ ਕੇ ਹੀ ਦੇਖ ਲਓ। ਉਹ ਅੱਛਾ, ਫਿਰ ਲਾ ਕੇ ਦੇਖ ਲਓ।
ਪਾ ਕੇ ਕਿੱਥੇ ਖੋਲਣਾ?
ਪਜਾਮੀਆਂ ਵੀ ਲੈਣੀਆਂ ਹੋਣੀਆਂ।
ਪਜਾਮੀ ਵੀ ਲੈਣੀ ਆ। ਪਜਾਮੀ ਦੇਖ ਹੇਠ।
ਪਜਾਮੀਆਂ ਵੀ ਦੇਖ ਲਓ।
ਆ ਬੜੇ ਸਾਈਜ਼ ਕੱਢੀ ਹੈ ਨਾ।
ਹੈ ਇਹਨੂੰ ਰੱਖ ਦੋ, ਇਹ ਮੈਨੂੰ ਫੜਾ ਦੋ।
ਆ ਤਾਂ 2-3 ਇਅਰਸ ਤੱਕ ਦੀ ਆ, ਤਾਂ ਬੜੀ ਹੋ ਲੈਣੀ। ਆ ਲੈ 2-3 ਸਾਲ ਦੇ ਬੱਚੇ ਦਾ।
ਇੱਕੋ ਪਿੱਛੇ ਪਈ ਹੈ ਹਨਾ।
ਸੇਮ ਕਲਰ ਲਿਓ। ਹਾਂ, ਆਹ ਤਾਂ ਮੈਚ ਕਰ ਗਿਆ।
ਦੋ ਉਹ ਵੀ ਨਾਲ ਦੀ ਹੀ ਮੇਰੇ ਖਿਆਲ ਬਿੰਦੇ।
ਹਾਂ, ਆਹ ਠੀਕ ਹੈ। ਨਹੀਂ, ਆਹ ਮੈਂ ਕਿਹਾ ਡਾਰਕ ਜੀਆਂ ਜ਼ਿਆਦਾ।
ਆ ਲਓ, 2-3 ਸਾਲ ਤੱਕ।
ਬਸ ਓਕੇ ਹੋ ਗਿਆ ਕੰਮ। ਲਓ ਜੀ, ਇਨਰ ਵਾਲਾ ਕੰਮ ਤਾਂ ਨਿਬੜ ਗਿਆ। ਤੇ ਹੁਣ ਆਹ ਸਾਰੀਆਂ ਡਰੈਸਾਂ ਮੰਮੀ ਆ ਦਿਖਾ, ਨਵੀਆਂ ਆਈਆਂ ਹੋਈਆਂ।
ਹਾਂ।
ਹਨਾ?
ਨਾਲ ਪਰਸ ਵੀ।
ਨਾਲ ਪਰਸ।
ਨਿਆਣੇ ਪਤਿਆਣੇ ਨੂੰ।
ਹਾਂ।
ਦੀਦੀ, ਆਹ ਹਰਗੁਣ ਦੇ ਆ ਜੂਗੇ ਹੈਂਡ ਕਵਰ?
ਆ ਵੀ ਹੈ ਪਿੱਛੇ ਗੁੱਡੇ।
ਹੂੰ।
ਹੋਰ ਹੈ ਨਹੀਂ।
ਬੜੇ ਆ ਤਾਂ।
ਇਹ ਤਾਂ ਬੜੇ ਆ ਤਾਂ। ਮਨਕੀਰਤ ਵਾਸਤੇ ਲੈ ਲੈ ਇੱਕ ਅੱਧਾ।
ਇਹ ਤਾਂ ਉਤਾਰ ਹੀ ਜਾਂਦਾ ਮੰਮੀ, ਘਰੇ ਘਰੇ ਆ ਇਹਦੇ ਮੈਂ ਪਾਉਂਦੀ।
ਹਾਂਜੀ ਹਾਂਜੀ, ਤੂੰ ਖੜਦਾ ਕਾਹਤੋਂ ਨਹੀਂ ਹੁੰਦਾ?
ਚਾਚੀ ਕਾ ਦੇ, ਐਂ ਕਰ ਦੇ।
ਚਾਚੀ ਕਾ ਬੁਲਾ ਦੇ, ਚਾਚੀ ਕਾ।
ਪੁੱਤ।
ਆ ਜਾ, ਪਹਿਲਾਂ ਜੈਸਮੀਨ ਕੋਲ ਚੱਲੀਏ, ਦੇਖੀ ਆ ਦੇਖ ਤਾਂ ਨੂਰ ਵੀ ਲੱਗੀ ਵੀ ਆ ਨਾਲ।
ਨੂਰ ਨੇ ਤਾਂ ਬਸ ਇੱਥੇ ਤੇ ਸ਼ੇਕਰ ਜਿਹਾ ਚੱਕਣਾ। ਇਹਨਾਂ ਦਾ ਪਤਾ ਹੈ, ਸ਼ੇਕਰ ਚੱਕਣਾ ਇਹਨੇ, ਜਾਣ ਲੱਗੀ ਨੇ ਪਤਾ ਨਹੀਂ ਕਿੱਥੇ ਮੈਂ ਮਾਰੂੰਗਾ, ਲੈ ਦੱਸ।
ਆ ਦੇਖੋ।
ਆ ਚੱਕੀ ਨੂੰ ਸੀ ਪਈ ਆ ਤਾਂ ਜੈਸਮੀਨ।
ਹਾਂ।
ਮੈਂ ਕਹਿਣ ਲੱਗੀ ਨੂਰ ਆ ਸੀ ਚੱਕੀ।
ਆਹਾ।
ਲੈ, ਰੱਖ ਦੇ। ਉਹਨੂੰ ਜੋ ਦਿਖਾਈ ਦੇਗੀ ਨਾ, ਉਹੀ ਮੰਗੀ ਜਾਣਾ।
ਆਹੋ।
ਇਹ ਆ ਹਾਂ।
ਛੋਟੇ ਸਾਈਜ਼।
ਇਹ ਆਹ ਨਹੀਂ ਸੀ।
ਪਰ ਕੱਪੜੇ ਦੇ ਜਮੇ ਕੱਪੜੇ ਦੇ ਆਂਦੇ ਨੇ, ਉਹ ਦੇਖ ਪਏ।
ਆਹ।
ਐਵੇਂ ਦੇ। ਕਿਉਂਕਿ
ਉਹਦਾ ਬਹੁਤ ਬੜੇ ਆ।
ਰਹਿਣੇ ਇਹ।
ਹਾਂ, ਨਾਲੇ ਭਾਰੇ ਭੂਰੇ ਨਹੀਂ ਹੁੰਦੇ ਨੇ।
ਬੜੇ ਨਹੀਂ ਹੈਗੇ।
ਹੱਥ ਲਾਓ।
ਮੇਰੇ ਹੱਥ ਬੁੱਕ ਆ।
ਲਿਓ।
ਕਿਉਂਕਿ ਐ ਨਾ ਇਹ ਵਿੱਚ ਵਜਨ ਨਹੀਂ ਹੁੰਦਾ।
ਉਹ ਤਾਂ ਠੀਕ ਆ, ਪਰ ਬੜੇ ਆ ਯਾਰ।
ਉੱਪਰ ਨੂੰ ਬੜੇ ਆ ਇਹ। ਆ ਤਾਂ ਸਾਈਜ਼ ਤਾਂ ਛੋਟਾ ਹੀ ਆ ਜੀ।
ਨਾਲੇ ਨਾ ਇਹਦੇ ਵਿੱਚ ਨਿਆਣੇ ਨੂੰ ਵਜਨ ਜਿਹਾ ਨਹੀਂ ਲੱਗਦਾ, ਹਲਕੇ ਹੁੰਦੇ ਆ।
ਹੱਗੂ ਲੈਣੇ ਆ ਤੇ ਇੱਕ ਮਿੰਟ ਖੜ ਜਾਓ। ਨੂਰ ਲੈ ਲਈਏ।
ਮੈਂ ਨਹੀਂ ਪਾਉਣੇ ਕਹਿੰਦੀ, ਮੈਂ ਨਹੀਂ ਪਾਉਣੇ, ਉਹ ਆਪਣੇ ਵਾਸਤੇ ਕਹਿੰਦੀ।
ਇਹ ਸੋਹਣੇ ਆ ਕਿ ਗੰਦੇ ਆ?
ਗੰਦੇ ਆ।
ਗੰਦੇ ਆ ਕਹਿੰਦੀ।
ਚੱਲ ਲੈਂਦੇ ਆ। ਠੀਕ ਲੱਗਦੇ ਦੀਦੀ ਜਿਹੜੇ ਤੁਹਾਡੇ ਹੱਥ 'ਚ ਆ ਇਹ, ਬਟ ਜ਼ਿਆਦਾ ਬੜੇ ਹੋ ਜਾਣੇ।
ਜ਼ਿਆਦਾ ਬੜੇ ਆ, ਇਹਦੇ ਤਾਂ ਪੈਰ ਤਾਂ ਛੋਟੇ ਛੋਟੇ ਵਿਚਾਰੀ ਦੇ।
ਇਹਦਾ ਵਿਚਾਰੀ ਦੇ ਜਮੀ ਛੋਟੇ ਛੋਟੇ ਪੈਰ।
ਉਹ ਤਾਂ ਜ਼ਿਆਦਾ ਬੜੇ ਆ ਹੀ ਠੀਕ ਹੈ।
ਆ ਨਾ ਛੋਟਾ ਹੈ।
ਛੁਟਕੂ ਛੁਟਕੂ।
ਹਾਂ, ਇਹ ਛੋਟੇ।
ਇਹਦੇ ਚ ਕਲਰ ਹੋਰ ਨਹੀਂ?
ਨਹੀਂ, ਉਹ ਦੇਖੋ ਸਾਰੇ ਇਹੀ ਆ ਜੀ। ਇਹ ਭਖਣੇ ਐ ਲੋ।
ਜ਼ਿਆਦੇ ਠੰਡ 'ਚ ਠੀਕ।
ਹਾਂ, ਇਹ ਧੁੰਦਾਂ 'ਚ ਪੈਣਾ ਇਹ। ਮੈਨੂੰ ਪਤਾ ਤੇ ਤੁਹਾਡੀ ਧੀ ਨੇ ਖੋਲਣੀ ਹੈ।
ਟੋਪੀ।
ਆ ਵੀ ਤਾਂ ਪਏ ਆ ਆਹਾ।
ਟੋਪੀਆਂ ਤਾਂ ਹੈਗੀਆਂ ਨਾ।
ਕਲਰ ਸੇਮ ਹੀ ਆ ਨਾ?
ਇਹ ਸੇਮ ਹੀ ਆ। ਦੱਸੋ ਕਿਹੜਾ ਲੈਣਾ ਫਿਰ?
ਸੇਮ ਕਲਰ ਆ।
ਆ ਆੜ ਬਿੰਦੀਆਂ ਵਾਲੇ ਜਣੀ।
ਅੱਦੀ ਲੈ।
ਹਾਂ।
ਦੱਸੋ।
ਆ ਠੀਕ ਹੈ।
ਚੱਲ ਜਿਹੜਾ ਮਰਜ਼ੀ ਲੈ ਲਓ।
ਆਹ ਤਾਂ ਨੀ ਲੈਣੀ ਟੋਪੀ ਕੋਈ?
ਕਾਟਨ ਦੀਆਂ ਹੋਣੀਆਂ।
ਮੰਮੀ, ਇਹ ਤਾਂ ਬਹੁਤ ਪਈਆਂ ਐ।
ਕਾਟਨ ਦੀਆਂ ਤਾਂ ਬਹੁਤ।
ਚੱਲ ਠੀਕ ਹੈ।
ਚਲੋ ਫਿਰ ਅੱਗੇ ਹੁਣ ਦੇਖਦੇ ਹਾਂ ਕੀ ਕਰਨਾ। ਇੱਥੇ ਹੈ ਨਹੀਂ ਮੂੰਹ ਵਾਲੀਆਂ।
ਆਹ ਟੋਪੀਆਂ ਬੜੀਆਂ ਆ ਨਾ।
ਇਹ ਤਾਂ ਦੋ
ਮੈਂ ਕੀਰਤ ਤੇ ਰੱਖਦਾ।
ਲੈ, ਕਿੰਨੀ ਤਾਂ ਵੱਡੀ ਹੈ ਜੀ ਇਹ। ਭੋਲੂ ਰਾਮ ਬੀਅਰ, ਬੀਅਰ ਲਿਖਿਆ ਵਾ। ਹਾਂ, ਬੀਅਰ, ਬੀਅਰ ਐਕਸ।
ਤੇ
ਓਏ, ਕਾ ਹੋ ਗਿਆ ਜੀ? ਦਰਵਾਜ਼ਾ ਦੇਖ ਦੀਦੀ ਆਪਣੇ ਆਪ ਚ ਅੰਦਰ ਨੂੰ ਹੋ ਗਿਆ ਦਰਵਾਜ਼ਾ।
ਆ ਦੇਖ ਜੈਸਮੀਨ, ਬੂਟ ਹੋਵਾ।
ਨਹੀਂ।
ਹਾਂ।
ਪਰ ਇਹ ਦੂਏ ਚ ਕੀ ਹੋਣਾ ਚਾਹੀਦਾ?
ਸਾਰੇ ਕੱਪੜੇ ਵਾਲੇ ਹੀ ਆ। ਦੇਖ ਤਾਂ।
ਇਹ ਵੀ ਲੈ ਲੈਣੀ ਆ ਮੈਂ, ਠੀਕ ਹੈ ਰੇਂਜ ਇਹਨਾਂ ਦੀ।
ਚੱਪਲਾਂ ਉਰੇ ਲਾਤੀਆਂ ਨੇ।
ਦਸਤਾਨੇ
ਆਹ ਦੇਖ ਲਓ ਜੀ, ਆਹ ਦੇਖਾਂ ਕਿ ਉਹ ਦੇਖਾਂ?
ਆ ਦੇਖੀ, ਦੋ ਚੱਕ ਲਈ ਲੈ।
ਉਹਦੇ ਆ ਰੱਖ ਤੇ ਲਿਆ ਕੇ।
ਸੁਣਦੇ ਨਹੀਂ ਜੀ। ਆਹ ਦੇਖਾਂ ਜੀ ਕਿ ਆਹ ਦੇਖਾਂ ਜੀ?
ਦੇਖ ਲਾ।
ਬੀਬ ਬੂਬ ਤਾਂ ਹੈਗੀਆਂ ਹਰਗੁਣ ਕੋਲ ਬਹੁਤ ਸਾਰੇ।
ਨੂਰੇ, ਉਹ ਨੂਰੇ, ਉਹਦੇ ਕਾਕਾ ਖੜਾ ਉਹਦੇ। ਕਾਕਾ ਕਿੱਥੇ? ਕਾਕਾ ਕਿੱਥੇ? ਕਾਕਾ?
ਆ 200 ਰੁਪਏ ਦੀ, ਪਰ ਇਹ ਉਹ ਨਹੀਂ ਹੋਣੀ।
ਪਰ ਇਹ ਉਹ ਸਟੀਲ ਹੀ ਹੈ।
ਹਾਂ।
ਕਿਉਂਕਿ ਉਹ ਸਟੀਲ ਹੈਵੀ ਹੁੰਦੀ ਹੈ, ਇਹ ਤਾਂ ਜਮਾ ਹੀ ਦੇਖ ਪਾਣੀ ਵਾਲੀਆਂ ਇਹ ਤਾਂ।
ਇਹਦਾ ਖੜਕਦੀਆਂ, ਉਹ ਤਾਂ ਹੈਵੀ ਹੁੰਦੀਆਂ।
ਆਹ ਵੇਖ ਕਿੰਨੀ ਸੋਹਣੀ ਵੁੱਡ ਬਣੀ।
ਇਹ ਪਰ ਉਹ ਇਹਦੇ ਮੈਂ ਉਦਾਂ ਗਲਾਸ ਇੱਕ ਆਉਣਾ।
ਹਾਂ, ਪਰ
ਜਿਹੜੀ ਆਪਾਂ ਲੈ ਕੇ ਆਏ ਤੇ ਨਾ, ਉਹ ਮੈਲਟਨ ਦੀ ਪਤਾ ਨਹੀਂ ਕਿਹੜੀ ਤੀ, ਉਹ ਤਾਂ ਬਹੁਤ ਹੈਵੀ ਆ, ਇਹ ਤਾਂ ਬਿਲਕੁਲ ਹੀ ਉਹ।
ਉਹ ਚੀਜ਼ ਵੀ ਨਾਲੇ ਕੁਝ ਹੋਰ ਸੀ।
ਚਲੋ ਫਿਰ ਅੱਗੇ ਦੇਖੀਏ।
ਉਹਨੂੰ ਚਲੋ ਪੁੱਤ। ਨਾ ਨਾ ਪੁੱਤ, ਹਟ ਜਾ, ਚਲੋ।
ਆਹ ਦੇਖੋ ਜੈਕਟ ਕਿਆ ਸੋਹਣੀ ਆ ਜੀ। ਇਹਦਾ ਪ੍ਰਾਈਸ ਹੈਗਾ 650। ਬਹੁਤ ਸੋਹਣਾ ਕੱਪੜਾ ਹੋਰੇ, ਬਹੁਤ ਸੋਹਣਾ। ਦੇਖੋ ਐਨ ਗਰਮ ਪਿਆ ਨਾਲੇ।
ਸੋਹਣੀ ਆ। ਚਲੋ ਆ ਜਾ।
ਜੈਕਟਾਂ ਦੇਖ ਇੱਧਰ ਨੂੰ ਆਹ ਨੂਰ ਵਾਸਤੇ ਦੇਖੀ ਆ ਜਾ।
ਇੱਧਰ ਜੈਕਟਾਂ ਪਈਆਂ।
ਆ ਜਾ ਇੱਧਰ ਆ।
ਦੀਦੀ, ਇਹ ਸਿੰਪਲ ਆ ਜੀ।
ਨਹੀਂ, ਮੈਂ ਇੱਧਰ ਨੂੰ।
ਦੀਦੀ, ਕੁਛ ਏਦਾਂ ਦਾ ਨਹੀਂ ਕਿ ਇਹਦੇ ਤੇ ਠੰਡ ਲੱਗੂਗੀ, ਹਨਾ? ਠੰਡ ਲੱਗੂਗੀ।
ਫਿਰ ਕਿਆ ਫਾਇਦਾ, ਉੱਪਰ ਦੀ ਤਾਂ
ਇਹਦਾ ਪਤਲੀ ਆ ਜਮਾਂ ਹੀ।
ਉਹੀ ਤਾਂ ਗੱਲ ਆ।
ਨੂਰ ਦੀ ਸਾਰੀ ਟੌਰ ਖਰਾਬ ਹੋ ਜਾਣੀ।
ਹਾਂ, ਰਾਈਟ।
ਆਹਾ, ਇਹ ਵੀ ਪਤਲੀ ਆ। ਇਹ ਤਾਂ ਬੜੇ ਸਾਈਜ਼ ਆ ਗਏ ਸਾਡੇ ਛੋਟੇ।
ਆਹ ਤਾਂ ਖਾਸਾ ਵਧੀਆ ਹੋਇਆ ਨਾ, ਨਹੀਂ ਕਦੀ ਘਰ ਨੂੰ, ਪਰ ਤੁਸੀਂ ਲੈ ਗਏ ਤੇ ਇਦਣ ਵਾਲੇ। ਪਕੜੀਆਂ ਬਹੁਤ ਆ ਇਹ।
ਗਰਮ ਬਹੁਤ ਆ।
ਆ ਦਿੱਤਾ
ਹੁਣ ਬਸ ਰੱਖਤੀ, ਹੁਣ ਉਰੇ ਰੱਖਤੀ ਲਿਆ ਕੇ, ਹੈਂ?
ਬਸ।
ਮੱਟੂ ਜਿਹਾ।
ਉੱਤਰ ਗਿਆ ਚੌਕ।
ਉੱਥੇ ਤੇ ਲਿਆਣ ਕੇ ਇੱਥੇ ਰੱਖ ਦਿੰਦੀ।
ਹੋਰ।
ਯਾਰ ਦੀਦੀ, ਆਹ ਦੇਖ, ਇੱਕ ਮਿੰਟ ਪੁੱਤ।
ਇਹ ਆ ਦੇਖ ਜੈਸਮੀਨ ਡਰੈਸ।
ਤੂੰ ਮੇਰੇ ਕਹੇ ਤੇ ਆ ਲੈ ਲੈ ਇੱਕ ਕਿ ਨਹੀਂ?
ਤੂੰ ਵੀ ਲੈ ਲੈ, ਮੈਂ ਵੀ ਲੈ ਲੂੰਗੀ।
ਲੈ, ਮੈਂ ਹੀ ਲੈਂਦੀ ਆ ਨੂਰ ਨੂੰ, ਦੱਸ।
ਲੈ ਲੈ, ਲੈ ਲੈ।
ਕਿਹੜਾ ਭਲਾ, ਦੱਸ ਮੈਨੂੰ ਸਾਈਜ਼ ਇਹਨਾਂ ਚੋਂ ਕਿਹੜਾ ਹੋਊਗਾ। ਕਿੰਨਾ ਸੋਹਣਾ ਏ।
ਬਲੈਕ ਪੈਂਟ ਵੀ ਵੇਖ ਲੈਣੀ।
ਇਹ ਘਰ ਪਈ ਹੋਣੀ ਆ, ਉਹਦੇ ਚ ਲਾ ਲਈ।
ਸਾਈਜ਼।
ਨੂਰ।
ਸਾਈਜ਼ ਕਿੱਥੇ ਲਿਖਿਆ ਹੋਇਆ ਇਹਨਾਂ ਨੇ?
ਉੱਤੋਂ ਤੋਂ ਫੇਰ ਇੱਥੇ ਚਲੇ ਗਿਆ।
ਦੇਖਾਂ ਵਿੱਚ ਚੰਗੀ ਤਰ੍ਹਾਂ ਸਾਈਜ਼ ਤਾਂ ਦਿਖਦਾ ਨਹੀਂ ਜੈਸਮੀਨ ਦਾ ਸਾਈਜ਼।
ਸਾਈਜ਼ ਇਹਦੇ ਪਰ ਦੇਖੋ, ਆ ਟੈਗ ਜੇ ਪਰ ਇਹਦੇ ਪਰ ਹੋਣਾ।
ਇਹ
ਵੇ ਹੀ ਆ ਫਿਰ ਸਾਰੇ। ਆ ਜਾਓ।
ਹੋਰ ਦੇਖ।
ਇਹ ਜੀ ਕੁਛ ਚੀਜ਼।
ਬਾਹਾਂ ਵਾਲੀ ਦੇਖ।
ਇਹਦੀ ਵੀ ਇਹ ਹੀ ਹੈ ਜੈਕਟ। ਆ ਵੀ ਕੁਛ ਯੂਨੀਕ ਜੀ ਹੋ ਗਈ ਗੱਲ। ਇਹਦਾ ਵੀ ਇਹੀ ਆ ਫਿਰ।
ਇੱਥੇ ਪਿੱਛੇ ਦੇਖ ਬੜਾ, ਹੁਣ ਪਿੱਛੇ ਦੇਖ।
ਨਹੀਂ, ਕਿੰਨਾ ਚਾਹੀਦਾ ਆਪਾਂ ਨੂੰ? A, B, C ਕਿਆ?
ਮੈਂ 18 ਤੋਂ 24 ਦੇ ਹਿਸਾਬ ਨਾਲ ਇਦਾਂ ਲੈਂਦੀ ਹੁੰਦੀ ਫਿਰ।
ਬਚ ਗਈ, ਗਿਰ ਗਈ ਤੀ ਹੁਣ।
ਆ ਵੀ ਲੈ ਲੂੰ, ਲੈ ਲਾ ਆ ਵੀ।
ਆ ਦੇਖੀ ਕਿੰਨੀ ਸੋਹਣੀ ਫਰਾਕ ਹੈ।
ਆ ਕਿੰਨੀ ਸੋਹਣੀ ਆ, ਹਾਂ।
ਪਰ ਪਜਾਮੀ ਇਹਦੀ ਪਤਾ ਨਹੀਂ ਕਿੱਥੇ ਆ।
ਪਜਾਮੀ ਇਹਦੇ ਵਿੱਚੇ ਹੋਣੀ ਆ।
ਹੈਗੀ ਆ?
ਨਾ।
ਹੈ ਨਹੀਂ ਨਾ। ਇਹੋ ਜਿਹੀ ਲੱਭੀ ਹੈ ਫਰਾਕ ਕਿਤੇ ਲੱਭ ਜਾਵੇ ਪੂਰੀ ਕਿਤੇ।
ਫੋਟੋ ਖਿਚਾ ਚਾਚੂ ਕੋਲ। ਚਾਚੂ, ਫੋਟੋ ਖਿੱਚੀ।
ਫੜੀ ਪੁੱਤ।
ਆ ਫੜ ਲੈ।
ਫੜ ਲੈ ਇਹਨੂੰ।
ਆ ਚਾਚੂ ਨੂੰ।
ਇੱਧਰ ਦੇਖ, ਮੇਰੇ ਵੱਲ ਨੂੰ ਦੇਖ, ਮੇਰੇ ਵੱਲ।
ਚਾਚੂ ਨੂੰ ਫੜ ਕੇ, ਆ ਇਹਨੂੰ ਫੜ।
ਆਹ ਫੜ। ਹਾਏ, ਮੇਰਾ ਪੁੱਤ ਚੌੜਾ ਜਿਹਾ।
ਬਚ।
ਬਚ।
Thank you. ਤੈਂ ਕਿਆ ਲੈਣਾ ਹੋਰ ਨੂਰ, ਮੈਨੂੰ ਦੱਸ।
ਤੱਪੜੇ। ਕਿਆ ਲੈਣਾ ਤੱਪੜੇ ਕਹਿੰਦੀ।
ਕਿਹੜੇ ਤੱਪਲੇ ਲੈਣੇ ਤਾਂ ਮੈਨੂੰ ਹੱਥ ਲਾ ਕੇ ਦੱਸ ਦੇ ਵੀ ਮੈਂ ਆ ਤਾਂ ਇੰਨੀ ਵੱਡੀ ਆ ਇਹ। ਤੈਂ ਆਪਣੇ ਜੋਗਾ ਕਿਹੜੇ ਤੱਪਲੇ ਲੈਣੇ ਆ?
ਐ ਵੀ ਲੈਣੇ ਆ।
ਆਹ ਪਾ ਵੀ ਲੈਣੀ ਆ।
ਇੱਧਰ ਵੀ ਲੈਣੇ ਆ।
ਇੱਧਰ ਵੀ ਲੈਣੇ ਆ ਤੱਪਲੇ।
ਲੱਡੂ ਲੈ।
ਕਹਿੰਦੇ ਮੈਨੂੰ ਵੀ ਲੈ ਕੇ ਦਓ।
ਤੈਂ ਕਿਹੜੇ ਤੱਪਲੇ ਲੈਣੇ ਆ? ਕਹਿੰਦੀ ਕਿੱਥੇ ਆਏ ਵੇ ਆ।
ਪੁੱਤ ਦੇਖ, ਮਾਰ ਨਿਗਾਹ ਫਟਾਫਟ।
ਲੈ, ਲੈ, ਲੈ।
ਤੱਪਲਿਆਂ ਪਰ।
ਇਹਨੇ ਵੀ ਆਪਣੇ ਪਸੰਦ ਦੇ ਲਏ
ਉਹ ਵੀ ਝਾਕਦੀ ਐ ਐਨ ਪੂਰੀ ਆਲੇ ਦੁਆਲੇ ਨੂੰ।
ਇਹ ਮੈਂ ਨਾ ਇਹ ਜਿਹਾ ਨਾ ਉਹ ਦੇਖਦੀ ਸੀ ਮੈਂ ਇੱਕ ਸੂਟ, ਇਹ ਨਾ ਮਿਲਿਆ ਹੀ ਨਹੀਂ ਮੈਨੂੰ। ਬਹੁਤ ਸੋਹਣਾ ਸਟੱਫ ਹੈ ਇਹ।
ਤੈਂ ਲੈਣਾ?
ਹਾਂ।
ਹੇਠਾਂ ਪਾਈ ਹੁਣ, ਹੇਠਾਂ ਆ।
ਇੱਧਰ ਆ ਜਾ ਪੁੱਤ।
ਹੁਣ ਨਹੀਂ ਲੈਣਾ, ਉਧਰ ਫਿਰ ਲੈ ਲਿਆ।
ਸਾਈਜ਼ ਛੋਟਾ।
ਇੱਧਰ ਆਓ। ਸਮਝ ਹੀ ਨਹੀਂ ਆਉਂਦਾ। ਆਹ ਤਾਂ ਸਾਰੇ ਹੀ ਬੜੇ ਆ।
ਕੱਪੜੇ ਲੈ ਕੇ ਗਏ ਵੇ ਨਾ। ਅਸੀਂ ਤਾਂ ਨਹੀਂ ਪਤਾ ਲੱਗਦਾ ਕਿਆ ਲਈਏ ਹੁਣ।
ਆਹ ਦੇਖਿਓ ਤੇ ਇੱਕ ਆਹ ਲੈ ਲੈਂਦੇ, ਮੈਨੂੰ ਸੋਹਣਾ ਹੀ ਬਹੁਤ ਲੱਗਿਆ। ਉੱਥੇ ਹੋਣੀ ਆ ਫਿਰ, ਇਹਨੇ ਕਿਹੜੇ ਉਹ ਹੋਣਾ ਲੁੱਕ ਕੇ ਬੈਠਣਾ।
ਦੇਖ ਲਓ।
ਸੋਹਣਾ ਲੱਗਦਾ ਉਹ ਵੀ, ਹਾਂ, ਇੱਕ
ਆਹ ਵੀ ਕਿੰਨੀ ਸੋਹਣੀ ਹੈ ਦੀਦੀ, ਇੱਕ ਆਹ ਲੈ ਲੈਣਾ ਮੈਂ ਬਸ।
ਇੱਕ ਲਾ ਲੈਣਾ, ਇੱਕ ਆਹ ਲੈ ਲੈਣਾ।
ਲਿਆ ਦੇ ਦੇ, ਬਿੱਲ ਕਰਾ ਲੂੰਗੇ ਇਕੱਠੇ। ਹੁਣ ਦੋ ਆਹ ਆਹ ਹੋ ਗਏ।
ਓਕੇ ਰਿਪੋਰਟ। ਆ ਇਨਰ ਲੈ ਲਏ।
ਇਨਰ ਹੀ ਹੋ ਗਏ, ਇੱਕ ਆਹ ਹੋ ਗਿਆ।
ਬੂਟ ਹੋ ਗਏ।
ਕਿਆ ਹੋ ਗਿਆ ਤੈਨੂੰ? ਇਹ ਆਪਣੇ ਆਪ ਚ ਬੁਲਾਉਂਦਾ ਆ ਇਹ।
ਆਪਾਂ ਵੀ ਜਾਣਾ ਹੇਠਾਂ।
ਅਸੀਂ ਵੀ ਮਾੜਾ ਜਿਹਾ ਥੱਲੇ ਜਾਣਾ।
ਤੁਸੀਂ ਕਿੱਥੇ ਜਾਣਾ?
ਬਸ ਥੱਲੇ ਜਾਣਾ।
ਓਏ।
ਲੇਡੀਜ਼ ਵਾਲੇ ਉਹਦੇ ਮੈਂ ਹੈ। ਬੱਲੇ ਤੁਹਾਡੇ।
ਨਿਆਣਿਆਂ ਦੇ ਨਾਲ ਮੰਮੀਆਂ ਫ੍ਰੀ।
ਮੰਮੀਆਂ ਫ੍ਰੀ, ਹਾਂ।
ਦੇਖ ਤਾਂ ਸਹੀ ਤਾਂ ਭੂਤ। ਆ ਦੇਖੀ ਇੱਧਰ।
ਉਹ ਬਸ ਕਰ।
ਚਲੋ ਫਿਰ।
ਚਲੋ ਫਿਰ, ਚਲੋ।
ਮਾਰ ਲੈਣ ਦੋ।
ਚਲੋ, ਚਲੋ। ਲਓ ਜੀ, ਹੁਣ ਮਾਤਾ ਜੀ ਕਹਿੰਦੇ ਮੈਂ ਸ਼ਾਪਿੰਗ ਕਰਨੀ ਆ।
ਆ ਦੇਖ, ਆ ਦੇਖ।
ਮੈਂ ਤਾਂ ਕਿਆ ਸ਼ਾਲ ਦੇਖਣੀ ਆ।
ਹਾਂ, ਦੇਖਦੀ ਰਹੀ।
ਮੰਮੀ, ਆ ਦੇਖ ਰੰਗ ਬਰੰਗਾ।
ਮੈਂ ਹੂੰ ਡਿਸਕੋ ਮੈਨ, ਮੈਂ ਹੂੰ ਡਿਸਕੋ ਮੈਨ। ਜਿਹਨਾਂ ਦੇ ਕੰਨ ਠੰਡੇ ਹੁੰਦੇ ਹੁੰਦੇ ਆ।
ਓਏ ਇਹ ਕਈਆਂ ਨੇ ਲਾਏ ਵੀ ਹੁੰਦੇ ਆ, ਰੋਡੇ ਬੰਦੇ ਵਾਸਤੇ ਆ ਇਹ।
ਮਲਕੀਤ ਨੇ ਕਿੱਥੇ ਰੱਖਣਾ, ਉਹਨੇ ਜਦੇ ਤਾਰ ਕੇ ਐ ਕਰਦੇ ਆ।
ਇਹ ਹੌਲੀ ਥੋੜੀ ਠੰਡ ਜੋਗੀ।
ਘਬਰਾਹਟ ਬਹੁਤ ਹੁੰਦੀ ਹੈ ਇਹਨੂੰ ਲਾ ਕੇ ਕਈਆਂ ਨੂੰ।
ਥੋੜੀ ਠੰਡ ਜੋਗੀ ਠੀਕ ਹੈ ਇਹ।
ਹੌਲੀ ਆ ਥੋੜੀ ਹੈ ਨਾ, ਭਾਰੀਆਂ।
ਵਿੱਚੋਂ ਤਾਂ ਫਿਰ।
ਮੰਮੀ, ਆ ਜਾਓ, ਤੁਹਾਨੂੰ ਅੱਗੇ ਵੀ ਦਿਖਾਣੇ ਆ ਅਸੀਂ, ਆਜੋ ਆਜੋ।
ਮੰਮੀ, ਅੱਗੇ ਚਲੋ ਜੀ।
ਆ ਜਾ, ਚਲੋ ਉਰੇ ਉੱਤਰ ਕੇ।
ਕੁਛ ਪਸੰਦ ਆ ਜਾਂਦਾ ਹੁੰਦਾ ਜੀ।
ਉਰੇ ਆ ਜਾ ਪੁੱਤ, ਆ ਜਾ ਉਰੇ।
ਅੱਜ ਛੇਤੀ।
ਆ ਜਾ, ਆ ਜਾ।
ਚੂਹੀ ਆ ਜਾਣੀ, ਚੂਹੀ ਨੇ, ਚੂਹੀ ਆ ਗਈ।
ਅਸੀਂ ਚੱਲੇ ਫਿਰ।
ਜਿਹੜੇ ਦੌੜ ਲਈ ਚੂਹੀ ਦੇ ਕਹੇ ਤੇ।
ਜੈਸਮੀਨ ਕਹਿੰਦੀ ਆਪਾਂ ਲੈਣਾ ਹੁਣ ਕੀ ਕਾ।
ਬੱਲੇ ਬੱਲੇ ਬੱਲੇ।
ਆਹ ਕਲਰ ਜ਼ਿਆਦਾ ਸੋਹਣਾ ਹੈ।
ਦੇਖੋ ਜੀ, ਇਹ ਤਾਂ ਅਤਿਆਚਾਰ ਆ, ਨਾਮ ਨਿਆਣਿਆਂ ਦਾ ਹਰੇਕ ਜਗ੍ਹਾ ਹੀ ਇਹ ਆਪਣੇ।
ਚਲ ਐਂ ਕਰੋ।
ਹਾਂ।
ਰਹਿਣ ਦੋ।
ਹਾਂ।
ਇੱਕ ਦਵਾ ਦੋ।
ਚੜ੍ਹਦੇ ਨਵੀਂ ਤਰੀਕ ਨੂੰ ਅਸੀਂ ਲੈ ਕੇ ਜਾਣਾ।
ਉਹ ਕਾਤੇ ਬਾਈ?
ਬਸ।
ਨਹੀਂ, ਉਹ ਕਾਤੇ ਬਾਈ?
ਬਸ।
ਪਤਾ ਤਾਂ ਲੱਗੇ।
ਨਵਾਂ ਮਹੀਨਾ ਨਵਾਂ ਸੂਟ।
ਹਾਂ, ਨਵਾਂ ਮਹੀਨਾ ਨਾ।
ਪੁਰਾਣੇ ਮਹੀਨੇ ਮੈਨੂੰ ਲੈ ਦੋ, ਜੈਸਮੀਨ ਨੂੰ ਨਵੇਂ ਮਹੀਨੇ ਲੈ ਦਿਓ।
ਦੱਸ, ਕਮਾਲ ਇਹ ਹੋਈ ਪਈ।
ਹਲੇ ਨਹੀਂ ਲੈਣਾ, ਹਲੇ ਮੇਰੇ ਕੋਲ ਹੈਗੇ ਆ, ਹਲੇ ਮੇਰੇ ਕੋਲ ਖਾਸੇ ਕੱਪੜੇ ਆ, ਮੈਂ ਆਹ ਲੈ ਕੇ ਜਾਊਂ।
ਅਗਲੇ ਮਹੀਨੇ।
ਨਾ ਨਾ, ਹੈ ਨਹੀਂ, ਉਹ ਥੋੜੇ ਜਿਹੇ ਤਾਂ ਰਹਿ ਗਏ।
ਅਗਲੇ ਮਹੀਨੇ ਚ ਮੁੱਕ ਜਾਣੇ।
ਉਧਰ ਜਦੋਂ ਕਹਿੰਦਾ ਤਾਂ ਉੱਤੇ ਕੋਲ ਹੈਗੇ ਤਾਂ ਹੈਗੇ, ਉੱਤੇ ਕਹਿੰਦੀ ਹੈ ਨਹੀਂ।
ਕਹਿੰਦੀ ਹੈ।
ਹੋਰ ਕਿਆ ਫਿਰ।
ਤੂੰ ਆਖਿਆ ਨਾ ਇਸ ਮਹੀਨੇ ਹੈਗੇ, ਅਗਲੇ ਮਹੀਨੇ।
ਕੱਪੜੇ ਹੀ ਕੱਪੜੇ ਆ, ਕੱਪੜੇ ਹੀ ਕੱਪੜੇ ਆ।
ਕੋਈ ਕੱਪੜੇ ਨਹੀਂ ਹੈਗੇ, ਖੋਲ ਲਿਓ ਸਾਰੇ, ਤਿੰਨ ਤਿੰਨ ਚਾਰ ਚਾਰ ਵਾਰੀ ਪਾਏ ਹੋਏ ਆ।
ਹਾਗੁਲ, ਤੈਂ ਕਿਆ ਲੈਣਾ ਪੁੱਤ ਓਏ?
ਦੱਸ ਦੇ ਪੁੱਤ।
ਆ ਕਰੋ ਇਹਦਾ ਦੁੱਖ ਜਿਹਾ ਸਾਫ ਮੂੰਹ ਕੋਲ ਤੇ ਲੱਡੂ ਦਾ।
ਸੋਹਣੇ ਆ ਉਹ।
ਕਿੱਧਰ ਚੱਲ।
ਉਹ ਦਿਲ ਭਟਕੀ ਜਾਂਦਾ, ਨਿਕਲ ਚੱਲੋ ਉਹਦੇ ਤੇ।
ਇਹ ਸੂਟ ਵਾਕਈ ਸੋਹਣੇ ਆ।
ਦੇਖਿਆ ਤਾਂ ਨਹੀਂ ਪਈ ਮੇਰੀ, ਪਤਾ ਨਹੀਂ ਕਿਆ ਦਾ।
ਆ ਵੈਸੇ ਵੀ ਸੋਹਣਾ ਜਿਹਾ ਕਾਲੀ ਗਲਾਸ ਹੈਗਾ ਮੇਰੇ ਕੋਲ ਕਾਲਾ।
ਕਿਆ ਤੂੰ ਲੈਣਾ, ਲੈ ਲੈ, ਕਿ ਨਹੀਂ।
ਉਹ ਤਾਂ ਠੀਕ ਆ, ਪਰ ਗਰਮੀ ਆ ਨਾ, ਉਹ ਸਿਆਲਾ ਨਾ ਹੁਣ।
ਪਰ ਗੱਲ ਤਾਂ ਉਹੀ ਹੈ, ਠੰਡਾ ਦਾ ਔਖਾ ਹੁੰਦਾ। ਚਲੋ।
आप ले लो अपनी शॉपिंग करो, लेना कुछ?
कपड़े लेने।
ले लो फिर, कहाँ है आप?
ਦੀਦੀ, ਆ ਵੀ ਕਿੰਨਾ ਸੋਹਣਾ ਹੈ।
ਆ ਸਿਆਲ ਦੇ।
ਡਬਲ ਐਕਸਲ ਹੋ ਗਿਆ।
ਆ ਦੇਖ।
ਆ ਸਿਆਲ ਦੇ।
ਉਹਨਾਂ ਤਾਂ ਖੁੱਲਾ ਡੁੱਲਾ, ਮੇਰੇ ਤਾਂ ਮੇਰੇ ਖਾਸੇ ਖੁੱਲਾ ਡੁੱਲਾ ਬਣ ਜਾਣਾ ਇਹਨੇ। ਇਹ ਹੈ ਵੀ ਕਿੰਨਾ ਘੱਟ ਆ, ਸਿਰਫ 475। ਓਹੋ।
ਮੇਰੇ ਸਾਈਜ਼ ਦਾ ਦੇਖ ਲੈ ਤੂੰ।
ਦੇਖ ਲਓ, ਤੁਹਾਡੇ ਆ ਜਾਣਾ ਜੀ ਇਹ ਡਬਲ ਐਕਸਲ।
ਜੀ ਫਿਰ ਇਹ ਬਾਹਾਂ ਬਹੁਤ ਲੰਬੀਆਂ।
ਬਾਹਾਂ ਲੰਬੀਆਂ ਹੀ ਹੋਣਗੀਆਂ।
ਫਾਇਦਾ ਹੋ ਜਾਣਾ, ਐ ਇਕੱਠੀਆਂ ਹੋ ਜਾਣੀਆਂ।
ਫਾਇਦਾ ਹੋ ਜਾਣਾ ਕਿ ਨੁਕਸਾਨ ਹੋ ਜਾਣਾ?
ਫਾਇਦਾ ਹੋਣਾ ਹੈ।
ਬਾਹ ਤੋਂ ਵੀ ਲੰਬੀ ਲੱਗਦੀ।
ਆਹ ਕਿੰਨਾ ਸੋਹਣਾ ਸੀ, ਪਰ ਇਹਦੇ ਉੱਪਰ ਨੂੰ ਕੋਟੀ ਪਾਉਣੀ ਪੈਣੀ।
ਉਹ ਦੇਖ ਉਧਰ ਵਾਈਟ ਕਿੰਨੇ ਸੋਹਣੇ ਸੋਹਣੇ। ਅਜੇ ਦੇਖ।
ਜੀ ਕਿਤੇ ਲੈ ਚੱਲ ਘੁਮਾਉਣ।
ਕਿੱਥੇ? ਤੈਨੂੰ ਮਾਲ 'ਚ ਤਾਂ ਲਈ ਫਿਰਦਾ, ਹੁਣ ਕਿੱਥੇ ਲੈ ਜਾਵਾਂ ਤੈਨੂੰ ਘੁਮਾਉਣ?
ਆਪਾਂ ਲੈ ਲਈਏ, ਨੂਰ ਨਾਲ ਮੈਚਿੰਗ ਹੋ ਜੂ ਨਾਲੇ ਆਪਣੀ। ਨਹੀਂ ਯਾਰ, ਨੂਰ ਦਾ ਨਹੀਂ ਇਹੋ ਜਿਹਾ ਖੜਿਆ ਬਾਪੂ।
ਘਰ ਪਾਉਣ ਨੂੰ ਦਿਲ ਨਹੀਂ ਕਰਨਾ ਇਹ, ਮੇਰੇ ਕਿਤੇ ਬਾਹਰ ਪਾਉਣ ਨੂੰ।
ਘਰ ਪਾ ਕੇ ਹੁਣ ਤੇ ਪੋਚਾ
ਕਿਤੇ ਪਹਾੜਾਂ 'ਚ ਉੜੂੰਗੀ ਮੈਂ।
ਪਹਾੜਾਂ 'ਚ ਕਿੱਥੇ ਜਾਣਾ? ਗੋਹੇ ਦੇ ਢੇਰ ਤੇ ਚੜ ਕੇ ਕਰੀ ਮੈਂ ਉੜਤੀ ਫਿਰੂ।
ਉੜਤੀ ਫਿਰੂ ਮੈਂ ਮਸਤ ਗਗਨ ਮੇਂ।
ਨਹੀਂ, ਪਹਾੜਾਂ 'ਪਾ ਹੁਣ ਮੁੜਦੀ ਗੱਡੀ ਆਉਣੀ ਆ ਭਾਈ।
ਫੇਰ ਵੀ ਉੱਥੇ ਹੋਰ ਜਾਮ ਹੋ ਜਾਣਾ, ਠੰਡਾ ਮੌਸਮ ਹੈ।
ਲੈ ਦੱਸ।
ਤੁਹਾਨੂੰ ਮੈਂ ਕਿਹਾ ਪਹਾੜਾਂ 'ਚ ਕਿਤੇ ਇੱਥੇ ਇਹੋ ਜਿਹੀ ਜਗ੍ਹਾ ਲੈ ਕੇ ਜਾਓ ਜਿੱਥੇ ਗਰਮੀ ਹੋਵੇ।
ਲੈ, ਪਹਾੜਾਂ 'ਚ ਕਿੱਥੇ ਗਰਮੀ ਹੋਣੀ, ਉਹ ਵੀ ਆਹ ਦਿਨਾਂ 'ਚ, ਹੈ?
ਪਹਾੜੇ ਦੇ ਰਿਸ਼ਤੇਦਾਰ ਨਹੀਂ, ਪਹਾੜੇ ਦੇ ਰਿਸ਼ਤੇਦਾਰ ਲੱਗਦੇ ਆ।
ਸ਼ੁਕਰ ਹਾਂ। ਐਂ ਕਹਤਾ, ਐ ਨਹੀਂ ਕਹਤਾ ਚੱਲ 6 ਮਹੀਨੇ ਤੱਕ ਤੈਨੂੰ ਲੈ ਜਾਊਂਗਾ।
ਆਹ ਦਿਨਾਂ 'ਚ ਥੋੜੀ ਪਹਾੜਾਂ 'ਚ ਗਰਮੀ ਮਿਲਣੀ ਕਿਤੇ ਵੀ।
ਆ ਜਾ ਉਧਰ ਨੂੰ ਜਾ ਕੇ ਕੁਛ ਹੋਰ ਦੇਖੀਏ।
ਮੰਮੀ ਨੂੰ ਦੇਖੋ, ਮੰਮੀ ਨੂੰ।
ਮੰਮੀ ਤਾਂ ਨੂਰ ਨੂੰ ਦੇਖਦੀ ਸਾਂਭੀ ਫਿਰਦੀ ਹੋਣੀ ਕਿਤੇ।
ਪੌੜੀਆਂ ਤੇ ਬਹਿ ਜੀ ਨਾ।